Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar ਚੈਨਲ ਵਿੱਚ ਆਪ ਜੀ ਦਾ ਸਵਾਗਤ ਹੈ। ਗੁਰੂ ਕੋਲ ਵੀ ਸਾਡੇ ਕਰਮ ਬਦਲਾਉਣ ਦੇ, ਸਾਡੇ ਲੇਖ ਮਿਟਾਉਣ ਦੇ ਕਈ ਰਾਹ ਹਨ। ਉਹ ਚਾਹੇ ਤਾਂ ਸਾਡੇ ਕਰਮ ਸੁਪਨੇ ਵਿੱਚ ਕੱਟ ਸਕਦੇ ਹਨ, ਸੂਲੀ ਦਾ ਕੰਡਾ ਕਰ ਸਕਦੇ ਹਨ। ਉਸ ਦੀ ਬਖਸ਼ਿਸ਼ ਸਾਰੇ ਪਾਸੇ ਮੁੜ ਸਕਦੀ ਹੈ। ਸਾਡੇ ਕਰਮਾਂ ਵਿੱਚ ਕੁਝ ਵੀ ਲਿਖਿਆ ਹੋਵੇ, ਗੁਰੂ ਚਾਹੇ ਤਾਂ ਸਾਰੀਆਂ ਵਿਧਾਂ ਬਣਾ ਕੇ ਬੰਧਨ ਕੱਟ ਸਕਦਾ ਹੈ। ਚਾਹੇ ਲੋਕ ਦੀ ਮੰਗ ਹੋਵੇ ਜਾਂ ਪਰਲੋਕ ਦੀ, ਕੋਈ ਵੀ ਖਾਲੀ ਨਹੀਂ ਜਾਂਦਾ। ਕਿਸੇ ਦੇ ਕਰਮਾਂ ਵਿੱਚ ਲਿਖਿਆ ਹੋਵੇ ਕਿ ਇੰਨੇ ਸਾਲ ਆਪਣੇ ਪੁੱਤਰ ਜਾਂ ਧੀ ਜਾਂ ਜਨਾਨੀ ਜਾਂ ਆਦਮੀ ਤੋਂ ਦੁਖੀ ਰਹਿਣਾ ਹੈ, ਕਿਉਂਕਿ ਇਸ ਨੇ ਪਿੱਛੇ ਵਰਤਾ ਹੀ ਐਸਾ ਕੀਤਾ ਹੈ। ਹੁਣ ਜੇ ਸੋਝੀ ਨਾ ਹੋਵੇ, ਪਿੱਛੇ ਕਰ ਬੈਠੇ ਹਾਂ ਐਸਾ, ਅਤੇ ਹੁਣ ਭੁਗਤੀ ਜਾਈਏ, ਤਾਂ ਫਿਰ ਸਮਰੱਥ ਗੁਰੂ ਦੇ ਚਰਨ ਫੜਨ ਦਾ ਆਨੰਦ ਹੀ ਕੀ ਆਇਆ। ਇੱਕ ਵਾਰੀ ਵਿਸ਼ਵਾਸ ਨਾਲ ਗੁਰੂ ਦਾ ਲੜ ਫੜ ਕੇ ਤਾਂ ਵੇਖੀਏ। ਗੁਰੂ ਇੰਨਾ ਪਿਆਰ ਕਰਦਾ ਹੈ ਕਿ ਉਹ ਤੁਹਾਡਾ ਬੀਜਿਆ ਸਾਲਾਂ ਨੂੰ ਮਹੀਨੇ ਦਾ, ਮਹੀਨਿਆਂ ਨੂੰ ਦਿਨਾਂ ਦਾ, ਦਿਨਾਂ ਨੂੰ ਘੰਟਿਆਂ ਦਾ ਰੂਪ ਦੇ ਕੇ ਅਤੇ ਘੰਟਿਆਂ ਦਾ ਬੀਜੇ ਨੂੰ ਸਾਲ ਦਾ ਰੂਪ ਦੇ ਕੇ ਸਾਰੇ ਬੰਧਨ, ਸਾਰੇ ਮਾੜੇ ਕਰਮ ਕੱਟ ਸਕਦਾ ਹੈ। ਇਹ ਠੀਕ ਹੈ ਕਿ ਜੋ ਬੀਜਿਆ ਹੈ ਉਹ ਕੱਟਣਾ ਪੈਂਦਾ ਹੈ, ਪਰ ਉਸ ਦੀ ਬਖਸ਼ਿਸ਼ ਸਾਰੇ ਪਾਸੇ ਮੁੜ ਸਕਦੀ ਹੈ ਅਤੇ ਗੁਰੂ ਦੀ ਸ਼ਰਨ ਆਇਆਂ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਸਕਦੀ ਹੈ। ਸਾਡੀ ਅੱਜ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਆਰੇ ਸੇਵਕ ਦੇ ਲੇਖਾਂ ਨੂੰ ਪਲਟਾਇਆ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਿਆਰੇ ਸੇਵਕ, ਜਿਸ ਦਾ ਨਾਮ ਸ਼ਮੀਰ ਸੀ, ਉੱਤੇ ਪ੍ਰਸੰਨ ਹੋ ਕੇ ਕਹਿਣ ਲੱਗੇ, ਹੇ ਸਿੱਖਾ, ਜੋ ਤੇਰੇ ਮਨ ਦੀ ਇੱਛਾ ਹੋਵੇ ਮੰਗ ਲੈ। ਸ਼ਮੀਰ ਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਮੇਰਾ 84 ਦਾ ਗੇੜ ਮੁੱਕ ਜਾਵੇ, ਮੈਨੂੰ ਜਨਮ ਮਰਨ ਤੋਂ ਬਚਾ ਲਵੋ। ਗੁਰੂ ਜੀ ਨੇ ਕੋਈ ਉੱਤਰ ਨਾ ਦਿੱਤਾ ਅਤੇ ਚੁੱਪ ਰਹੇ। 2-3 ਦਿਨ ਪਿੱਛੋਂ ਫਿਰ ਗੁਰੂ ਜੀ ਨੇ ਕਿਹਾ, ਅਸੀਂ ਤੇਰੀ ਸੇਵਾ ਉੱਤੇ ਪ੍ਰਸੰਨ ਹਾਂ, ਤੂੰ ਮਨ ਭਾਉਂਦਾ ਕੁਝ ਮੰਗ ਲੈ। ਸ਼ਮੀਰ ਨੇ ਫਿਰ ਉਹੀ ਉੱਤਰ ਦਿੱਤਾ, ਮੇਰਾ ਭਵਜਲ ਦਾ ਗੇੜ ਕੱਟ ਦਿਓ। ਸਤਿਗੁਰੂ ਜੀ ਨੇ ਸੁਣ ਕੇ ਕਿਹਾ, ਸ਼ਮੀਰੇ, ਤੇਰੇ ਅਜੇ ਬਹੁਤ ਜਨਮ ਭੋਗਣ ਵਾਲੇ ਹਨ, ਉਹ ਕਿਸ ਤਰ੍ਹਾਂ ਨਿਬੇੜੇ ਜਾਣ? ਤੂੰ ਕੋਈ ਹੋਰ ਵੱਡੀ ਤੋਂ ਵੱਡੀ ਚੀਜ਼ ਮੰਗ ਲੈ, ਅਸੀਂ ਤੇਰੀ ਸੇਵਾ, ਤੇਰੇ ਸੱਚ ਅਤੇ ਤੇਰੇ ਪ੍ਰੇਮ ਭਾਵ ਤੇ ਬੜੇ ਪ੍ਰਸੰਨ ਹਾਂ। ਤੂੰ ਆਪਣੀ ਇਸ ਘਾਲ ਨੂੰ ਸਫਲ ਕਰ ਲੈ, ਜੋ ਮੰਗੇਗਾ ਅਸੀਂ ਤਤਕਾਲ ਤੈਨੂੰ ਦਿਆਂਗੇ। ਸ਼ਮੀਰ ਨੇ ਫਿਰ ਇਹੀ ਬੇਨਤੀ ਕੀਤੀ, ਹੇ ਕਿਰਪਾਲੂ ਜੀ, ਮੇਰੇ ਮਨ ਦੀ ਹੋਰ ਕੋਈ ਇੱਛਾ ਨਹੀਂ, ਮੇਰੀ ਭਵਜਲ ਦੀ ਬੇੜੀ ਕੱਟ ਦਿਓ। ਇੱਕ ਦਿਨ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਮੀਰ ਨੂੰ ਸੱਦ ਕੇ ਆਖਿਆ, ਸ਼ਮੀਰ, ਕੁਝ ਮੰਗ ਲੈ। ਸ਼ਮੀਰ ਨੇ ਇਹੀ ਕਿਹਾ, ਹੇ ਪ੍ਰਭੂ, ਜੇ ਤੁੱਠੇ ਹੋ ਤਾਂ ਭਵਜਲ ਤੋਂ ਰੱਖ ਲਵੋ, ਮੇਰੀ 84 ਕੱਟ ਦਿਓ। ਸਤਿਗੁਰੂ ਜੀ ਨੇ ਹੱਸ ਕੇ ਕਿਹਾ, ਅੱਛਾ, ਜੇ ਤੇਰੀ ਇਹੀ ਕਾਮਨਾ ਹੈ ਤਾਂ ਜ਼ਰੂਰ ਪੂਰੀ ਹੋਵੇਗੀ। ਸ਼ਮੀਰ ਨਮਸਕਾਰ ਕਰਕੇ ਘਰ ਚਲਾ ਗਿਆ। ਰਾਤ ਨੂੰ ਜਦੋਂ ਉਹ ਸੁੱਤਾ ਤਾਂ ਉਸ ਨੂੰ ਅਨੇਕ ਪ੍ਰਕਾਰ ਦਾ ਇੱਕ ਅਜੀਬ ਸੁਪਨਾ ਆਇਆ। ਉਸਨੇ ਸੁਪਨੇ ਵਿੱਚ ਹੀ ਕਾਂ, ਇੱਲ, ਮੋਰ, ਚਕਵਾ, ਚਿੜਾ, ਹੰਸ ਪੰਛੀ ਹਿਰਨ ਪਸ਼ੂ ਅਤੇ ਕੀੜਿਆਂ, ਕੀੜੇ, ਭਰਿੰਗ ਅਤੇ ਕੋਹੜ ਕਿਰਲੀ ਆਦਿ ਕਈ ਜੂਨਾਂ ਜਨਮ ਕੇ ਅਤੇ ਮਰ ਮਰ ਕਰਕੇ ਭੋਗੀਆਂ। ਸਭ ਤੋਂ ਪਿਛਲਾ ਜਨਮ ਉਸਦਾ ਇੱਕ ਚੂੜਿਆਂ ਦੇ ਘਰ ਜੰਗਲ ਦੇਸ਼ ਵਿੱਚ ਹੋਇਆ। ਉਹ ਜੰਮਿਆ ਪਲਿਆ ਅਤੇ ਵੱਡਾ ਹੋ ਕੇ ਵਿਆਹਿਆ ਗਿਆ। ਉਸ ਦੇ ਘਰ ਬਹੁਤ ਪੁੱਤ ਧੀਆਂ ਪੈਦਾ ਹੋਏ ਅਤੇ ਵੱਡਾ ਕੁਟੰਬੀ ਬਣ ਗਿਆ। ਦੇਸ਼ ਵਿੱਚ ਕਾਲ ਪੈ ਗਿਆ, ਕਿਤਿਓਂ ਅੰਨ ਨਾ ਮਿਲੇ। ਭੁੱਖ ਨਾਲ ਦੁਖੀ ਹੋ ਕੇ ਜੰਗਲ ਵਿੱਚ ਪੀਲੂ ਖਾਣ ਵਾਸਤੇ ਕੁਟੰਬ ਨੂੰ ਨਾਲ ਲੈ ਗਿਆ। ਪੀਲੂ ਤੋੜਨ ਵਾਸਤੇ ਬ੍ਰਿਛ ਉੱਤੇ ਚੜ੍ਹ ਗਿਆ ਅਤੇ ਧੀਆਂ ਪੁੱਤਰਾਂ ਵਾਸਤੇ ਪੀਲੂ ਹੇਠਾਂ ਸੁੱਟਣ ਲੱਗਾ। ਇਸ ਤਰ੍ਹਾਂ ਇੱਕ ਪਤਲੀ ਟਾਹਣੀ ਉੱਤੇ ਪੈਰ ਰੱਖ ਕੇ ਜਦੋਂ ਉਹ ਪੀਲੂ ਤੋੜਨ ਲੱਗਾ ਤਾਂ ਟਾਹਣੀ ਟੁੱਟਣ ਕਰਕੇ ਜ਼ਮੀਨ ਤੇ ਡਿੱਗ ਪਿਆ ਅਤੇ ਜਦ ਡਿੱਗਣ ਨਾਲ ਉਸ ਨੂੰ ਸੱਟ ਲੱਗੀ ਤਾਂ ਉਹ ਜਾਗ ਕੇ ਬੜਾ ਹੈਰਾਨ ਹੋਇਆ, ਇਹ ਕੀ ਕੌਤਕ ਵਰਤਿਆ ਹੈ? ਅਤੇ ਫਿਰ ਉਹ ਉੱਠ ਕੇ ਆਪਣੇ ਕੰਮ ਕਰਦਾ ਹੋਇਆ ਵੀ ਸੁਪਨੇ ਦੇ ਜਨਮਾਂ ਦੀਆਂ ਗੱਲਾਂ ਨੂੰ ਸੋਚਦਾ ਰਿਹਾ। ਉਸਨੇ ਦੇਖਿਆ ਕਿ ਜਿਹੜਾ ਢਿੱਡ ਭਰ ਕੇ ਉਸਨੇ ਸੁਪਨੇ ਵਿੱਚ ਪੀਲੂ ਖਾਧੀਆਂ ਸਨ, ਉਹ ਉਸਨੂੰ ਦਿਸ ਰਹੀਆਂ ਹਨ ਅਤੇ ਜਦੋਂ ਉਹ ਦਾਤਨ ਕਰਨ ਲੱਗਾ ਤਾਂ ਦੰਦਾਂ ਵਿੱਚ ਵੀ ਪੀਲੂ ਦੇ ਅੜੇ ਹੋਏ ਬੀਜ ਦਾਤਨ ਨਾਲ ਲੱਗ ਗਏ। ਇਹ ਸਭ ਕੁਝ ਵੇਖ ਕੇ ਉਹ ਬੜਾ ਹੈਰਾਨ ਹੋਇਆ ਕਿ ਇਹ ਕੀ ਵਾਰਤਾ ਹੋ ਰਹੀ ਹੈ, ਮੈਂ ਤਾਂ ਸੁਪਨਾ ਦੇਖਿਆ ਸੀ, ਇਹ ਸਭ ਕੁਝ ਪ੍ਰਤੱਖ ਦਿਸਦਾ ਪਿਆ ਹੈ। ਕਈ ਜਨਮ ਧਾਰ ਕੇ ਸੁਪਨੇ ਵਿੱਚ ਹੀ ਮੈਂ ਬੜੇ ਦੁੱਖ ਦੇਖੇ ਹਨ, ਕੁਝ ਪਤਾ ਨਹੀਂ ਲੱਗਦਾ ਕਿ ਰਾਤ ਵਿੱਚ ਮੇਰੀ ਇਹ ਕੀ ਹਾਲਤ ਹੋਈ ਹੈ। ਸਵੇਰੇ ਕੱਪੜੇ ਪਹਿਨ ਕੇ ਜਦੋਂ ਗੁਰੂ ਜੀ ਪਾਸ ਜਾਣ ਵਾਸਤੇ ਤੁਰਿਆ ਤਾਂ ਜਾਂਦਾ ਹੋਇਆ ਵੀ ਇਹੀ ਸੋਚਦਾ ਜਾਵੇ ਅਤੇ ਗੁਰੂ ਜੀ ਪਾਸ ਉਹਨਾਂ ਨੂੰ ਮੱਥਾ ਟੇਕ ਕੇ ਬੈਠ ਕੇ ਵੀ ਇਹਨਾਂ ਸੋਚਾਂ ਵਿੱਚ ਹੀ ਚਿੰਤਾਤੁਰ ਸੀ। ਗੁਰੂ ਜੀ ਨੇ ਕਿਹਾ, ਸ਼ਮੀਰ, ਚਿੰਤਾ ਨਾ ਕਰ, ਇੱਕ ਰਾਤ ਵਿੱਚ ਹੀ ਤੇਰਾ ਲੇਖਾ ਨਿਬੜ ਗਿਆ ਹੈ। ਇਹ ਗੱਲ ਸੁਣ ਕੇ ਸ਼ਮੀਰ ਬਾਰੰਬਾਰ ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਨ ਲੱਗਾ ਅਤੇ ਬੇਨਤੀ ਕੀਤੀ ਕਿ ਗੁਰੂ ਜੀ, ਮੈਨੂੰ ਇਸ ਗੱਲ ਦਾ ਭੇਤ ਸਮਝਾਓ ਕਿ ਸੁਪਨਾ ਸੱਚ ਕਿਸ ਤਰ੍ਹਾਂ ਹੋਇਆ। ਸਤਿਗੁਰੂ ਜੀ ਨੇ ਕਿਹਾ, ਭਾਈ, ਤੇਰੇ ਅਨੇਕਾਂ ਜਨਮ ਸੁਪਨੇ ਵਿੱਚ ਭੁਗਤਾ ਦਿੱਤੇ ਹਨ, ਹੁਣ ਤੂੰ 84 ਦੇ ਦੁੱਖ ਨਹੀਂ ਦੇਖੇਗਾ। ਉਸ ਸਮੇਂ ਗੁਰੂ ਜੀ ਪਾਸ ਬਿਆਲਪੁਰੇ ਦਾ ਇੱਕ ਤਰਖਾਨ ਬੈਠਾ ਹੋਇਆ ਸੀ। ਉਸਨੇ ਸ਼ਮੀਰ ਦੀ ਵਾਰਤਾ ਸੁਣ ਕੇ ਬੇਨਤੀ ਕੀਤੀ, ਗੁਰੂ ਜੀ, ਇਸ ਦੇ ਨਾਲ ਹੀ ਆਪਣਾ ਦਾਸ ਜਾਣ ਕੇ ਮੇਰੀ ਵੀ 84 ਕੱਟ ਦਿਓ। ਸਤਿਗੁਰੂ ਜੀ ਨੇ ਹੱਸ ਕੇ ਕਿਹਾ, ਪ੍ਰੇਮੀਆਂ, ਤੂੰ ਵੀ ਸ਼ਮੀਰ ਦੇ ਨਾਲ ਹੀ ਪ੍ਰਾਣ ਤਿਆਗ ਕੇ ਗੁਰਪੁਰੀ ਵਿੱਚ ਆ ਜਾਵੇਂਗਾ। ਇਹਨਾਂ ਬਚਨਾਂ ਦੇ ਨਾਲ ਹੀ ਸ਼ਮੀਰ ਅਤੇ ਤਰਖਾਨ ਦੋਨਾਂ ਸਿੱਖਾਂ ਦੇ ਮੋਹ ਮਾਇਆ ਦੇ ਭਰਮ ਟੁੱਟ ਗਏ ਅਤੇ ਜੀਵਨ ਮੁਕਤ ਨੂੰ ਉਹ ਪ੍ਰਾਪਤ ਹੋ ਗਏ। ਭਾਈ ਵੀਰ ਸਿੰਘ ਜੀ ਦੇ ਬਚਨ ਹਨ, ਕਰਮ ਨਹੀਂ ਮਿਟਦੇ, ਪਰ ਕਰਮ ਲਿਖਣ ਵਾਲਾ ਲਿਖਤ ਉੱਤੇ ਲਕੀਰ ਫੇਰ ਸਕਦਾ ਹੈ। ਕਰਮ ਆਪ ਫਲਦਾਇਕ ਨਹੀਂ ਹੁੰਦੇ, ਕਰਮਾਂ ਦਾ ਫਲ ਪ੍ਰਦਾਤਾ ਵਾਹਿਗੁਰੂ ਹੈ। ਕਰਮਾਂ ਉੱਤੇ ਰੱਬੀ ਬਖਸ਼ਿਸ਼ ਹਾਵੀ ਹੁੰਦੀ ਹੈ। ਜੋ ਕੋਈ ਵੀ ਗੁਰੂ ਦੀ ਬੇੜੀ ਛੱਡ ਕੇ ਕਿਸੇ ਹੋਰ ਬੰਨੇ ਨਾ ਜਾਂਦਾ ਹੋਵੇ, ਆਪਣੇ ਦੁੱਖ ਵੇਲੇ, ਮੁਸੀਬਤ ਵੇਲੇ ਗੁਰੂ ਦੀ ਓਟ ਲੈਂਦਾ ਹੋਵੇ, ਗੁਰੂ ਆਪਣੀ ਬਖਸ਼ਿਸ਼ ਕਰਕੇ ਉਸਦੇ ਕਰਮਾਂ ਨੂੰ ਸੁਪਨੇ ਵਿੱਚ ਵੀ ਕੱਟ ਦਿੰਦੇ ਹਨ ਅਤੇ ਸੂਲੀ ਦਾ ਕੰਡਾ ਵੀ ਕਰ ਦਿੰਦੇ ਹਨ। ਧਰਮ ਰਾਏ ਦਰ ਕਾਗਦ ਫਾਰੇ, ਜਿਨ ਨਾਨਕ ਲੇਖਾ ਸਮਝਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।